ਹਾਂਜੀ, ਖੜ੍ਹਿਆ ਪਿੰਡ ਰਾਮਪੁਰ ਵਿਖੇ, ਜਿੱਥੇ ਕਿ ਸਮੂਹ ਪੰਚਾਇਤ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਉਹਨਾਂ ਦੇ ਬਾਈਕਾਟ ਦਾ ਮਤਾ ਪਾਇਆ ਗਿਆ।
ਪਿਓ ਦਾ ਨਾਮ ਹੈਗਾ ਬਰਿੰਦਰ ਸਿੰਘ।
ਸੰਪੂਰਨ ਤੌਰ ਤੇ ਨਸ਼ਾ ਬੰਦ ਕਰਨ ਦੇ ਲਈ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਅਧੀਨ ਅੱਜ ਐਸਐਚਓ ਦੋਰਾਹਾ ਸਰਦਾਰ ਜਸਵਿੰਦਰ ਸਿੰਘ ਉਚੇਚੇ ਤੌਰ ਤੇ ਪਿੰਡ ਰਾਮਪੁਰ ਪਹੁੰਚੇ ਨੇ ਤੇ ਆਓ ਕਰਦੇ ਹਾਂ ਪਿੰਡ ਦੇ ਸਰਪੰਚ ਨਾਲ ਗੱਲਬਾਤ।
ਇਹ ਤਾਂ ਹੁਣੇ ਡੱਕਿਆ ਅੰਦਰ ਜੇਲ੍ਹ 'ਚ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਜੀ, ਜਿਹੜੇ ਹੁਣ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਇਸ ਨੂੰ ਲੈ ਕੇ ਤੁਸੀਂ ਅੱਜ ਪਿੰਡ ਲੈਵਲ ਤੇ ਇੱਕ ਮਤਾ ਪਾਇਆ, ਦੱਸੋਗੇ ਇਸ ਬਾਰੇ ਜਾਣਕਾਰੀ ਦਓਗੇ ਥੋੜੀ?
ਹਾਂਜੀ ਸਰ। ਹਾਂਜੀ। ਹਾਂਜੀ ਸਰ, ਇਹ ਤਾਂ ਚਲੋ ਬਹੁਤ ਅਸੀਂ ਇਹਦੀ ਚੀਜ਼ ਦੀ ਪ੍ਰਸ਼ੰਸਾ ਕਰਦੇ ਹਾਂ ਵੀ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਿਆ, ਤੇ ਅਸੀਂ ਸਾਡੇ ਐਸਐਚਓ ਸਾਹਿਬ ਅੱਜ ਆਏ ਨੇ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਬੜੇ ਦਿਨ ਰਾਤ ਇਹ ਮਿਹਨਤ ਕਰ ਰਹੇ ਨੇ, ਸਾਡੇ ਨਾਲ ਮੀਟਿੰਗਾਂ ਕਰਦੇ ਆ, ਸਾਨੂੰ ਫੋਨ ਵੀ ਕਰਦੇ ਆ, ਜਦੋਂ ਵੀ ਅਸੀਂ ਕਿਤੇ ਬੁਲਾਉਂਦੇ ਆ ਤਾਂ ਸਾਡੇ 10-15 ਮਿੰਟ ਦੇ ਵਿੱਚ ਹਾਜ਼ਰ ਹੁੰਦੇ ਆ ਕਿਤੇ ਵੀ ਗੱਲ ਦੀ।
ਹਾਂਜੀ
ਤੇ ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ, ਤੇ ਅਸੀਂ ਆਪਣੀ ਪੰਚਾਇਤ ਵੱਲੋਂ ਪੂਰਨ ਭਰੋਸਾ ਦਿਵਾਉਂਦੇ ਹਾਂ ਜੀ। ਅਸੀਂ ਪਹਿਲਾਂ ਵੀ ਤੇ ਹੁਣ ਵੀ ਜਦ ਅਸੀਂ ਮਤਲਬ ਪੂਰਾ ਸਾਨੂੰ ਸਹਿਯੋਗ ਆ ਸਾਡੇ ਪਿੰਡੋਂ, ਅਸੀਂ ਪੂਰਾ ਫੁੱਲ ਸਹਿਯੋਗ ਦੇਵਾਂਗੇ। ਅਸੀਂ ਸਾਰੇ ਸਾਡੇ ਜਿੰਨੇ ਵੀ ਪਿੰਡ ਦੇ ਹੈਗੇ ਨੇ ਮਤਾ ਪਾ ਕੇ ਪਹਿਲਾਂ ਵੀ ਅਸੀਂ ਪਿੰਡ ਦੇ ਵਾਸੀਆਂ ਨੂੰ, ਨੰਬਰਦਾਰਾਂ ਨੂੰ, ਮੈਂਬਰ ਪੰਚਾਇਤਾਂ ਨੂੰ, ਸਾਰਿਆਂ ਨੂੰ ਇਹ ਕਿਹਾ ਹੋਇਆ ਬਹੁਤ ਸਟ੍ਰਿਕਟਲੀ ਵੀ ਨਸ਼ਾ ਤਸਕਰ ਜੋ ਵੀ ਕੋਈ ਫੜਿਆ ਜਾਂਦਾ ਪਿੰਡ ਦੇ ਵਿੱਚੋਂ ਤਾਂ ਉਹਦੇ ਕੋਈ ਵੀ ਮਗਰ ਨਹੀਂ ਜਾਊਗਾ, ਕੋਈ ਵੀ ਉਹਦੀ ਜ਼ਮਾਨਤ ਨਹੀਂ ਕਰਵਾਊਗਾ। ਅਸੀਂ ਇਹ ਸਾਰਿਆਂ ਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਜੀ। ਤੇ
ਹਾਂਜੀ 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 ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਕੋਈ ਕਮੇਟੀ ਬਣਾਈ ਹੈ, ਨਸ਼ਾ ਰੋਕੂ ਕਮੇਟੀ ਬਣਾਈ ਹੈ ਤੁਸੀਂ ਪਿੰਡ ਦੇ ਵਿੱਚ?
ਕਮੇਟੀ ਸਾਡੀ ਪੂਰੀ ਪੰਚਾਇਤ ਸਾਡੀ ਸਾਰੇ ਨਵੇਂ ਮੈਂਬਰ ਨੇ ਜੀ ਸਾਰੇ। ਅਸੀਂ ਸਾਰੇ ਇੱਕਦਮ ਇਕੱਠੇ ਹੁੰਦੇ ਹਾਂ ਜਦੋਂ ਵੀ ਕੋਈ ਗੱਲ ਹੁੰਦੀ ਆ।
ਹੂੰ
ਅਸੀਂ ਕਦੇ ਕਿਸੇ ਤੋਂ ਇਹ ਨਹੀਂ ਹੈਗਾ ਵੀ ਅਸੀਂ ਕਿਤੋਂ ਡਰ ਕੇ ਨਹੀਂ ਚੱਲਦੇ।
ਹੂੰ
ਅਸੀਂ ਸ਼ਰੇਆਮ ਆਪ ਮੂਹਰੇ ਹੁੰਦੇ ਹਾਂ, ਆਪ ਮੂਹਰੇ ਹੋ ਕੇ ਅਸੀਂ ਆਪ ਫੜੇ ਵੀ ਨੇ ਨਸ਼ਾ ਤਸਕਰ ਕਾਫੀ ਫੜ ਕੇ ਅਸੀਂ ਪੁਲਿਸ ਨੂੰ ਵੀ ਫੜਾਏ ਆ।
ਹੂੰ।
ਪੁਲਿਸ ਵੀ ਸਾਡੀ ਪੂਰੀ ਸਹਾਇਤਾ ਦਿੰਦੀ ਆ, ਪੂਰਾ ਸਾਨੂੰ ਕੋਆਪਰੇਟ ਕਰਦੇ ਆ। ਜਦੋਂ ਵੀ ਅਸੀਂ ਫੋਨ ਕਰਦੇ ਆ ਤਾਂ ਉਹ ਭੱਜੇ ਆਉਂਦੇ ਜੀ।
ਅਕਸਰ ਦੇਖਣ ਵਿੱਚ ਆਇਆ ਕਿ ਨਸ਼ਾ ਜੋ ਤਸਕਰ ਨੇ ਇਹਨਾਂ ਨਾਲ ਤਕਰਾਰਬਾਜ਼ੀ ਵੀ ਹੋ ਜਾਂਦੀ ਹੈ, ਉਸ ਹਾਲਤਾਂ ਵਿੱਚ ਤੁਸੀਂ ਫਿਰ ਕਿਸ ਤਰ੍ਹਾਂ ਨਜਿੱਠਦੇ ਹੋ?
ਨਹੀਂ ਜੀ, ਦੇਖੋ ਇਹ ਕੋਈ ਵੀ ਆ ਯੁੱਧ ਆ, ਜੰਗ ਆ ਜਾਂ ਕੋਈ ਵੀ, ਇਹਦੇ ਅਸੂਲ ਤਾਂ ਦੋ ਹੀ ਹੁੰਦੇ ਨੇ, ਜਾਂ ਫਿਰ ਲੜੀ ਜਾਂਦੀ ਹੁੰਦੀ ਆ ਜਾਂ ਨਹੀਂ ਲੜੀ ਜਾਂਦੀ ਹੁੰਦੀ। ਤੇ ਜੇ ਲੜੀ ਜਾਂਦੀ ਹੈ, ਜੇ ਆਪਾਂ ਲੜ ਕੇ ਜੰਗ ਦੇ ਵਿੱਚ ਖੜ ਕੇ ਆਪਾਂ ਜੰਗ ਤੋਂ ਪਿੱਛੇ ਹਟਣ ਦੇ ਬਹਾਨੇ ਭਾਲਣੇ ਕੋਈ ਬਾਹਲੀ ਵਧੀਆ ਗੱਲ ਨਹੀਂ ਹੁੰਦੀ। ਤੇ ਆਪਾਂ ਤੁਰੇ ਹੋਏ ਤਾਂ ਤੁਰੇ, ਸਾਨੂੰ ਕੋਈ ਕਿਸੇ ਕਿਸਮ ਦਾ ਡਰ ਨਹੀਂ। ਆਪਾਂ ਪੰਜਾਬ ਦੀ, ਸਾਡੇ ਨਗਰ ਦੀ ਭਲਾਈ ਲਈ ਆ। ਸਾਨੂੰ ਇਸ ਦਾ ਆਉਂਦੀਆਂ ਨੇ ਦਿੱਕਤਾਂ, ਸਾਨੂੰ ਧਮਕੀਆਂ ਧਮਕੀਆਂ ਮਿਲਦੀਆਂ ਨੇ, ਪਰ ਉਹ ਕੋਈ ਪਰਵਾਹ ਨਹੀਂ ਆਪਾਂ ਨੂੰ ਜੀ।
ਹੂੰ। ਦੋਰਾਹਾ ਪੁਲਿਸ ਪ੍ਰਸ਼ਾਸਨ ਦੀ ਕਾਰਜਕਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਵਧੀਆ ਜੀ। ਸਾਨੂੰ ਜਦੋਂ ਵੀ ਅਸੀਂ ਕਦੇ ਅੱਧੀ ਰਾਤ ਫੋਨ ਕਰਦੇ ਹਾਂ ਤਾਂ 10 ਤੋਂ 15 ਮਿੰਟ ਨਹੀਂ ਲਾਉਂਦੇ, ਭੱਜੇ ਆਉਂਦੇ ਜੀ। ਕਾਫੀ ਅਸੀਂ ਕਈ ਵਾਰ ਸਾਨੂੰ ਲੋੜ ਪਈ ਆ, ਰਾਤਾਂ ਨੂੰ ਵੀ ਲੋੜ ਪਈ ਆ, ਦਿਨੇ ਵੀ ਲੋੜ ਪੈਂਦੀ ਆ। ਜਦੋਂ ਵੀ ਖਾਸ ਕਰ ਨਸ਼ਿਆਂ ਵਿਰੁੱਧ ਜਦ ਵੀ ਫੋਨ ਕਰਦੇ ਆ ਤਾਂ ਬਸ ਸਾਨੂੰ ਇਹੀ ਹੁੰਦਾ ਵੀ ਦੱਸੋ ਤੁਸੀਂ ਕਿੱਥੇ ਖੜ੍ਹੇ ਹੋ, 10 ਜਾਂ 15 ਮਿੰਟ ਸਾਡੇ ਕੋਲ ਪਹੁੰਚ ਜਾਂਦੇ ਜੀ।
ਕਿੰਨੇ ਕੁ ਨੌਜਵਾਨ ਮਤਲਬ ਰਾਮਪੁਰ ਦੇ ਵਿੱਚ ਨਸ਼ੇ ਤੋਂ ਪੀੜਤ ਨੇ ਤੇ ਜੋ ਪੀੜਤ ਨੇ ਉਹਨਾਂ ਦੇ ਇਲਾਜ ਵਾਸਤੇ ਰੀਹੈਬਿਲਿਟੇਸ਼ਨ ਵਾਸਤੇ ਕੋਈ ਪ੍ਰਬੰਧ ਕਰ ਰਹੇ ਹੋ ਤੁਸੀਂ?
ਹਾਂਜੀ, ਅਸੀਂ ਪੂਰਾ ਸਾਡੀ ਪੰਚਾਇਤ ਵੱਲੋਂ ਅਸੀਂ ਇਹ ਅਨਾਉਂਸ ਕਰਿਆ ਹੋਇਆ, ਅਸੀਂ ਫੇਸਬੁੱਕ 'ਤੇ ਵੀ ਪਾਇਆ ਹੋਇਆ ਵੀ ਜੋ ਵੀ ਨੌਜਵਾਨ ਨਸ਼ਾ ਕਰਦੇ ਆ, ਸਾਡੀ ਪੰਚਾਇਤ ਅਸੀਂ ਪੂਰਨ ਤੌਰ ਤੇ ਉਹਨਾਂ ਦੇ ਨਾਲ ਆ। ਅਸੀਂ ਉਹਨਾਂ ਨੂੰ ਇੱਕ ਮਰੀਜ਼ ਦੇ ਤੌਰ 'ਤੇ ਦੇਖਦੇ ਹਾਂ ਤੇ ਅਸੀਂ ਉਹਨਾਂ ਨੂੰ ਕਿਹਾ ਹੋਇਆ ਵੀ ਜੇ ਕੋਈ ਨੌਜਵਾਨ ਆਪਣਾ ਇਲਾਜ ਨਹੀਂ ਕਰਵਾ ਸਕਦਾ ਸਾਡੇ ਕੋਲ ਆਵੇ, ਅਸੀਂ ਉਹਦੇ 'ਤੇ ਪੂਰਾ ਖਰਚਾ ਕਰਾਂਗੇ, ਅਸੀਂ ਉਹਦੀ ਇੱਕ ਪੈਸਾ ਨਹੀਂ ਲੱਗਣ ਦੇਵਾਂਗੇ, ਅਸੀਂ ਉਹਦਾ ਇਲਾਜ ਵੀ ਕਰਵਾਵਾਂਗੇ। ਤੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਨੂੰ ਸਾਡੀ ਸਖਤ ਤਾੜਨਾ, ਵੀ ਉਹ ਜਾਂ ਫਿਰ ਸਾਡਾ ਪਿੰਡ ਛੱਡ ਦੇਣ ਤੇ ਜਾਂ ਆਪਣਾ ਕੰਮ ਬੰਦ ਕਰ ਦੇਣ। ਉਹਨਾਂ ਲਈ ਸਾਡੇ ਕੋਲੇ ਕੋਈ ਹੈ ਨਹੀਂ ਗੀ ਵੀ ਕੋਈ ਕਿਸੇ ਕਿਸਮ ਦੀ ਅਸੀਂ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਦੇ ਸਕਦੇ।
ਹਾਂਜੀ।
ਤੇ ਇਹੀ ਸਾਡਾ ਹੈਗਾ।
ਧੰਨਵਾਦ ਜੀ। ਸਾਡੇ ਨਾਲ ਨੇ ਐਸਐਚਓ ਦੋਰਾਹਾ ਸਰਦਾਰ ਜਸਵਿੰਦਰ ਸਿੰਘ, ਜੋ ਅੱਜ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਨੇ ਪਿੰਡ ਦੀਆਂ ਪੰਚਾਇਤਾਂ ਦੇ ਰੂਬਰੂ ਹੋ ਰਹੇ ਨੇ ਤੇ ਜਿਸ ਤਰ੍ਹਾਂ ਕਿ ਬਲਾਕ ਵੱਖ-ਵੱਖ ਪਿੰਡਾਂ ਦੇ ਜੋ ਪੰਚਾਇਤਾਂ ਨੇ ਉਹਨਾਂ ਨੇ ਮਤੇ ਪਾਏ ਨੇ, ਮਤਾ ਪਾ ਕੇ ਇਸ ਗੱਲ ਦੇ ਉੱਪਰ ਉਹਨਾਂ ਨੇ ਸਹਿਮਤੀ ਪ੍ਰਗਟਾਈ ਹੈ ਕਿ ਜੋ ਨਸ਼ਾ ਤਸਕਰ ਨੇ ਇਹਨਾਂ ਦਾ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਵੇ, ਇਹਨਾਂ ਦੀ ਸੂਚਨਾ ਜੋ ਪ੍ਰਸ਼ਾਸਨ ਨੂੰ ਦਿੱਤੀ ਜਾਵੇ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਖੰਨਾ ਦੇ ਹੁਕਮਾਂ ਅਨੁਸਾਰ ਕੱਲ੍ਹ ਤੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਪਿੰਡਾਂ 'ਚ ਜਾ ਕੇ ਜਾਗਰਤ ਕੀਤਾ ਜਾ ਰਿਹਾ। ਨਸ਼ਾ ਵੇਚਣ ਵਾਲੇ ਦੇ ਵਿਰੁੱਧ ਵੀ ਇਹ ਪੰਚਾਇਤਾਂ ਤੋਂ ਜਿਹੜੇ ਮਤੇ ਪਾ ਕੇ ਦੇ ਰਹੇ ਨੇ ਵੀ ਅਸੀਂ ਨਸ਼ਿਆਂ ਦੇ ਖਿਲਾਫ ਇਸ ਧੰਦੇ ਨਾਲ ਜੁੜੇ ਕਿਸੇ ਵੀ ਵਿਅਕਤੀ ਦੀ ਜ਼ਮਾਨਤ ਨਹੀਂ ਦੇਵਾਂਗੇ, ਨਾ ਹੀ ਪਿੰਡ 'ਚ ਵੜਨ ਦੇਵਾਂਗੇ। ਇਹਦੇ ਤਹਿਤ ਮੀਟਿੰਗ ਅੱਜ ਕੱਲ੍ਹ ਵੀ ਕੀਤੀਆਂ ਨੇ ਪੰਜ ਪਿੰਡਾਂ 'ਚ, ਅੱਜ ਵੀ ਸ਼ੁਰੂ ਕੀਤੀਆਂ ਗਈਆਂ ਨੇ। ਰਾਮਪੁਰ, ਬੇਗੋਵਾਲ, ਕਟਾਣਾ ਸਾਹਿਬ, ਇਹਨਾਂ 'ਚ ਹੁਣ ਤੱਕ ਮੀਟਿੰਗਾਂ ਕੀਤੀਆਂ ਜਾ ਚੁੱਕੀਆਂ ਨੇ, ਅੱਗੇ ਜਾਰੀ ਨੇ। ਮੇਰਾ ਤਾਂ ਇਹੀ ਸੁਨੇਹਾ ਨਸ਼ਾ ਤਸਕਰਾਂ ਨੂੰ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਜਾਓ ਜਾਂ ਪੰਜਾਬ ਛੱਡ ਜਾਓ।
ਸਰ, ਕਿੰਨਾ ਕੁ ਸਹਿਯੋਗ ਮਿਲ ਰਿਹਾ ਪਿੰਡ ਦੀਆਂ ਪੰਚਾਇਤਾਂ ਦੇ, ਪਿੰਡ ਦੇ ਜੋ ਲੋਕ ਨੇ, ਆਮ ਲੋਕ ਨੇ?
ਫੁੱਲ ਸਹਿਯੋਗ ਮਿਲ ਰਿਹਾ, ਲੋਕ ਖੁੱਲ੍ਹ ਕੇ ਪੁਲਿਸ ਦੇ ਨਾਲ ਨੇ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ।
ਹਾਂਜੀ, ਸਾਡੇ ਨਾਲ ਨੇ ਪਿੰਡ ਕਟਾਣਾ ਸਾਹਿਬ ਦੇ ਸਰਪੰਚ ਸਾਹਿਬ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਵੱਖ-ਵੱਖ ਪਿੰਡਾਂ ਦੇ ਵਿੱਚ ਛਾਪਾਮਾਰੀ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਜੋ ਪਿੰਡ ਦੀਆਂ ਪੰਚਾਇਤਾਂ ਨੇ ਉਹਨਾਂ ਵੱਲੋਂ ਵੀ ਮਤੇ ਪਾ ਕੇ ਜੋ ਇਹ ਗੈਰ ਸਮਾਜੀ ਅਨਸਰ ਨੇ, ਨਸ਼ਾ ਤਸਕਰ ਨੇ, ਇਹਨਾਂ ਦਾ ਬਾਈਕਾਟ ਕੀਤਾ ਜਾ ਰਿਹਾ ਹੈ। ਆਓ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ। ਹਾਂ ਸਰਪੰਚ ਸਾਹਿਬ ਜੀ, ਕੀ ਨਾਂ ਜੀ ਆਪਣਾ?
ਹਰਦਮ ਸਿੰਘ।
ਹਰਦਮ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ?
ਇਹ ਵਧੀਆ ਕਾਰਵਾਈ ਆ, ਕਿਉਂ ਨਸ਼ਾ ਤਾਂ ਮੁੱਕਣਾ ਚਾਹੀਦਾ।
ਤੇ ਜਿਸ ਤਰ੍ਹਾਂ ਕਿ ਤੁਸੀਂ ਅੱਜ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ, ਇਸ ਮਤੇ ਵਿੱਚ ਕਿਹੜੇ ਕਿਹੜੇ ਤੁਸੀਂ ਸ਼ਰਤਾਂ ਰੱਖੀਆਂ ਨੇ?
ਸ਼ਰਤਾਂ ਤਾਂ ਇਹੀ ਨਾ, ਜੇ ਕੋਈ ਨਸ਼ਾ ਵੇਚੂ ਯਾਰ ਅਸੀਂ ਮਗਰ ਨਹੀਂ ਜਾਵਾਂਗੇ। ਅਤੇ ਇਹੀ ਆ ਬਸ ਵੀ ਪੁਲਿਸ ਨੂੰ ਜੇ ਕੋਈ ਸਾਨੂੰ ਪਤਾ ਲੱਗੂ ਉਹਨੂੰ ਸ਼ਿਕਾਇਤ ਕਰਾਂਗੇ ਪੁਲਿਸ ਨੂੰ। ਅਤੇ
ਕੀ ਤੁਸੀਂ ਕੋਈ ਪਿੰਡ ਲੈਵਲ ਦੇ ਨਸ਼ਾ ਰੋਕੂ ਕੋਈ ਕਮੇਟੀ ਕੋਈ ਬਣਾਈ ਹੋਈ ਹੈ ਇਸ ਤਰ੍ਹਾਂ ਦੀ?
ਨਹੀਂ ਬਣਾਈ ਨਹੀਂ ਪਹਿਲਾਂ ਕੋਈ ਨਹੀਂ ਬਣਾਈ ਸੀ।
ਜਿਹੜੇ ਨੌਜਵਾਨ ਨਸ਼ੇ ਦਾ ਸ਼ਿਕਾਰ ਨੇ, ਉਹ ਇੱਕ ਤਰ੍ਹਾਂ ਇੱਕ ਮਾਨਸਿਕ ਰੋਗੀ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ, ਉਹਨਾਂ ਦੇ ਪੁਨਰ ਵਸੇਵੇ ਵਾਸਤੇ ਵੀ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ?
ਹਾਂ, ਸਰਕਾਰ ਨੂੰ ਚਾਹੀਦਾ ਹੈ ਵੀ ਥੋੜ੍ਹਾ ਬਹੁਤਾ ਉਹਨਾਂ ਨੂੰ ਨਸ਼ਾ ਛਡਾਉਣ ਅਤੇ ਖਰਚਾ ਸਰਕਾਰ ਕਰੇ, ਇਹ ਹਰੇਕ ਹੀ ਛੱਡ ਦਿਉ।
ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਕਿ ਇਸ ਤਰ੍ਹਾਂ ਵੱਡੇ ਲੈਵਲ ਦੇ ਉੱਪਰ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਕੋਈ ਕਾਰਵਾਈ ਹੋਈ ਹੈ? ਲੱਗਦਾ ਵੀ ਇਹ ਕਾਰਵਾਈ ਕਾਰਗਰ ਹੋ ਰਹੀ ਹੈ?
ਇਹ ਤਾਂ ਬਾਹਲੀ ਵਧੀਆ, ਪਹਿਲਾਂ ਕਿਸੇ ਨੇ ਨਹੀਂ ਕਰੀ, ਕਿਉਂ ਇਹ ਬਹੁਤ ਜ਼ਰੂਰੀ ਸੀ, ਨਸ਼ਾ ਵੱਧ ਬਹੁਤ ਚੁੱਕਿਆ। ਇਸ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਇਹ ਗੱਲ ਵੀ ਠੀਕ ਕਰਦੇ ਨੇ।
ਜੋ ਨਸ਼ਾ ਕਰਨ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੀ ਜੇ ਕਰਦੇ ਹੋ ਤਾਂ ਛੱਡ ਦਿਓ, ਅਤੇ ਜੇ ਕੋਈ ਵੇਚਦਾ ਸਾਨੂੰ ਪਤਾ ਲੱਗੂ, ਅਸੀਂ ਫੜਾਵਾਂਗੇ ਉਹਨਾਂ ਨੂੰ।
ਉਹਨਾਂ ਦੇ ਪੁਨਰ ਵਸੇਵੇ ਵਾਸਤੇ ਕੋਈ ਮਤਲਬ ਆਰਥਿਕ ਮਦਦ ਵੀ ਕਰੋਗੇ?
ਹਾਂ, ਕਰਾਂਗੇ, ਉਹ ਕਰ ਦਾਂਗੇ ਅਸੀਂ, ਥੋੜ੍ਹੀ ਬਹੁਤੀ ਪਿੰਡ ਲੈਵਲ 'ਤੇ ਕਰ ਦਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਹਾਂਜੀ।
ਬੈਠੇ ਹਾਂ ਪਿੰਡ ਬੇਗੋਵਾਲ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ, ਜਿੱਥੇ ਕਿ ਪੰਚਾਇਤ ਵੱਲੋਂ, ਸਮੂਹ ਪੰਚਾਇਤ ਵੱਲੋਂ ਇੱਕ ਮਤਾ ਸਰਬਸੰਮਤੀ ਨਾਲ ਪਾਇਆ ਗਿਆ, ਜੋ ਨਸ਼ਾ ਤਸਕਰ ਨੇ ਜਾਂ ਇਹਨਾਂ ਦੇ ਸਹਿਯੋਗੀ ਨੇ, ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਨ ਦਾ ਫੈਸਲਾ ਕੀਤਾ ਗਿਆ ਹੈ, ਮਤਾ ਪਾਇਆ ਗਿਆ। ਉਹ ਕਰਦੇ ਹਾਂ ਪਿੰਡ ਨਿਵਾਸੀ ਨੇ ਇਸ ਮਸਲੇ ਦੇ ਉੱਪਰ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਸੋ ਬੇਨਤੀ ਹੈ ਜੀ, ਮੋਸਟ welcome. ਪਹਿਲਾਂ ਤਾਂ ਸਾਰਿਆਂ ਦਾ ਇੱਥੇ ਧੰਨਵਾਦ, ਸਾਰੀ ਪੰਚਾਇਤ ਇਕੱਠੀ ਹੈ ਜੀ। ਅਤੇ ਇਹ ਜਿਹੜਾ ਅਸੀਂ ਮਤਾ ਪਾਇਆ ਹੈਗਾ ਸਰਬਸੰਮਤੀ ਨਾਲ ਪਾਇਆ ਹੈਗਾ। ਅੱਜ ਸਾਡੇ ਪਿੰਡ ਦੇ ਵਿੱਚ ਐਸਐਚਓ ਸਰਦਾਰ ਜਸਵਿੰਦਰ ਸਿੰਘ ਜੀ ਪਹੁੰਚੇ ਨੇ। ਇਹਨਾਂ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ ਹੈਗਾ ਵੀ ਕੋਈ ਵੀ ਨਸ਼ਾ ਤਸਕਰ, ਕੋਈ ਵੀ ਕਿਸੇ ਤਰੀਕੇ ਦੇ ਵੀ ਨਸ਼ਾ ਕਰਦਾ ਜਾਂ ਇੱਥੇ ਫੜਾਉਂਦਾ ਹੈਗਾ ਤਾਂ ਪੰਚਾਇਤ ਪੂਰਾ ਯੋਗਦਾਨ ਦੇਊਗੀ। ਅਤੇ ਸਾਨੂੰ ਪੂਰਨ ਆਸ ਆ ਇਹਨਾਂ 'ਤੇ ਵੀ ਹੁਣ ਸਾਡਾ ਜੋ ਵੀ ਮਿਸ਼ਨ ਆ ਨਸ਼ਿਆਂ ਵਿਰੁੱਧ ਉਹ ਪੂਰਾ ਹੋਊਗਾ ਜੀ।
ਜੀ ਲੱਗਦਾ ਕਿ ਜਿਸ ਤਰ੍ਹਾਂ ਕਿ ਪਹਿਲਾਂ ਸਰਕਾਰਾਂ ਰਹੀਆਂ ਨੇ, ਨਸ਼ਾ ਜਿਸ ਤਰ੍ਹਾਂ ਵਧਿਆ, ਨਸ਼ੇੜੀ ਵਧੇ ਨੇ, ਵੀ ਜਿਸ ਤਰ੍ਹਾਂ ਦਾ ਐਕਸ਼ਨ ਹੁਣ ਕੀਤਾ ਗਿਆ, ਪਹਿਲਾਂ ਐਕਸ਼ਨ ਕੀਤਾ ਗਿਆ ਹੁੰਦਾ ਤਾਂ ਮਤਲਬ ਕਾਫੀ ਕੰਟਰੋਲ 'ਚ ਹੁੰਦੀ ਸਥਿਤੀ।
ਹਾਂਜੀ, ਜੇਕਰ ਇਹ ਜਿਹੜੀ ਹੁਣ ਪੋਜੀਸ਼ਨ ਆ ਨਾ, ਹੁਣ ਜਿਵੇਂ ਪ੍ਰਸ਼ਾਸਨ ਨੂੰ ਪੂਰੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਇਸ ਟਾਈਮ, ਬੜਾ ਵਧੀਆ ਲੱਗਿਆ। ਅਤੇ ਇਹਦੇ ਵਿੱਚ ਕਿਤੇ ਨਾ ਕਿਤੇ ਹੁਣ ਦੇਖਣ ਨੂੰ ਮਿਲਦਾ ਹੈਗਾ ਕਮੀ ਆਊਗੀ। ਅਤੇ ਬਾਕੀ ਪ੍ਰਸ਼ਾਸਨ ਅੱਗੇ ਅਤੇ ਸਰਕਾਰ ਅੱਗੇ ਬੇਨਤੀ ਆ ਵੀ ਜਿਹੜੇ ਨਸ਼ਾ ਕਰਦੇ ਨੇ ਇਹਨਾਂ ਦਾ ਵੀ ਹੱਲ ਕੀਤਾ ਜਾਵੇ, ਤਾਂ ਜੋ ਜਿਵੇਂ ਕਿ ਕੋਈ ਛੱਡਣਾ ਚਾਹੁੰਦਾ, ਇਹ ਮਰੀਜ਼ ਨੇ ਇਸ ਟਾਈਮ, ਇਹ ਮਰੀਜ਼ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕੈਂਪਾਂ ਰਾਹੀਂ ਜਾਂ ਹੋਸਪਿਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਵੇ। ਅਤੇ ਦੂਸਰੀ ਬੇਨਤੀ ਹੈ ਵੀ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੇ ਪ੍ਰਤੀ ਹੁਣ ਅਸੀਂ ਇੱਕ ਜੁੱਟ ਹੋ ਕੇ ਸਾਰੀ ਪੰਚਾਇਤ ਨੇ ਇਹ ਨਿਰਣਾ ਲਿਆ ਹੈਗਾ ਵੀ ਨਾ ਤਾਂ ਕੋਈ ਜ਼ਮਾਨਤ ਕਰਾਉਣ ਜਾਊਗਾ ਅਤੇ ਨਾ ਇਹਨਾਂ ਦੇ ਮਗਰ ਕੋਈ ਉੱਦਾਂ ਵੀ ਇਹਨਾਂ ਦਾ ਕੋਈ ਸਹਿਯੋਗ ਕਰੂਗਾ।
ਬਿਲਕੁਲ, ਮਤਲਬ ਜੋ ਚੇਨ ਚੱਲੀ ਆ ਰਹੀ ਹੈ ਨਸ਼ਾ ਤਸਕਰਾਂ ਦੀ ਤੇ ਦੂਸਰੇ ਛੋਟੇ ਸਮਗਲਰ ਹੁੰਦੇ ਨੇ, ਉਸ ਤੋਂ ਬਾਅਦ ਬਿਲਕੁਲ ਜੋ ਨਸ਼ੇੜੀ ਹੁੰਦੇ ਨੇ, ਇਸ ਚੇਨ ਨੂੰ ਤੋੜਨ ਦੀ ਜ਼ਰੂਰਤ ਹੈ।
ਬਿਲਕੁਲ ਜੀ, ਬਿਲਕੁਲ ਜ਼ਰੂਰਤ ਆ ਜੀ, ਬਿਲਕੁਲ ਜ਼ਰੂਰਤ ਆ, ਪਰ ਹੁਣ ਟੁੱਟੂਗੀ। ਹੁਣ ਜਿਵੇਂ ਕਿ ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਅਤੇ ਇਹ ਟੁੱਟੂਗੀ, ਬੜਾ ਵਧੀਆ ਲੱਗਿਆ ਹੈਗਾ।
ਇਸ ਪੂਰੇ ਜੋ ਨਸ਼ਿਆਂ ਵਿਰੁੱਧ ਯੁੱਧ ਦੀ ਜੋ ਮੁਹਿੰਮ ਚੱਲ ਰਹੀ ਹੈ, ਪ੍ਰਸ਼ਾਸਨ ਦੀ ਕਾਰਜਕਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਕਾਰਗੁਜ਼ਾਰੀ ਦੇਖੀ ਜਾਵੇ ਤਾਂ ਇੱਕ ਨੰਬਰ 'ਤੇ ਆ ਜੀ। ਪਹਿਲਾਂ ਕਿਤੇ ਨਾ ਕਿਤੇ ਕਮੀਆਂ ਸੀਗੀਆਂ, ਪਰ ਹੁਣ ਇੱਕ ਨੰਬਰ 'ਤੇ ਆ। ਹੁਣ ਸਾਨੂੰ ਵੀ ਲੱਗ ਰਿਹਾ ਵੀ ਇਹ ਜਿਹੜਾ ਨਸ਼ਾ ਮੁਹਿੰਮ ਚਲਾਈ ਆ, ਹੁਣ ਸਭ ਕੁਝ ਠੀਕ ਹੋਊਗਾ ਜੀ। Okay report, thank you.